ਮਾਰਕਿੰਗ ਬਾਹਲੀ ਚੰਗੀ ਆ, ਮੂੰਹ ਮੱਥੇ ਦੀ ਬਾਹਲੀ ਸੋਹਣੀ ਆ।
ਇਹ ਇੱਥੋਂ ਮਾਰ ਦੀ
ਜਿਵੇਂ ਪਾਕਿਸਤਾਨ ਵਾਲੀਆਂ ਨਹੀਂ ਹੁੰਦੀਆਂ, ਉਵੇਂ ਬੱਗੀ ਮੁੱਛ।
ਠੀਕ ਹੈ ਗੱਲ।
ਸਿੰਗ ਸੁੰਗ।
ਸ਼ਕੀਨ ਸ਼ਕੂਨ ਕੱਟੀ ਫੁੱਲ ਆ ਗਈ। ਟੋਟਲ 20 ਕੁ ਮਹੀਨਿਆਂ ਦੇ ਲਗਭਗ ਉਮਰ ਆ ਗਈ। ਬਾਈ ਕਹਿੰਦਾ ਜਵਾਬ ਦੋਵਾਂ ਅੱਖਾਂ 'ਚ ਆ ਗਏ। ਤਾਂ ਕਿੰਨੀ ਉਮਰ ਦੱਸਿਆ ਦੀ ਬਾਈ?
14-15 ਮਹੀਨੇ ਹੈਗੀ ਆ ਬਾਈ।
14-15 ਮਹੀਨਿਆਂ ਦੇ ਲਗਭਗ।
ਇਹ ਠੰਡੀ ਆ ਜਮਾ।
ਠੀਕ ਹੈ ਗੱਲ। ਇੱਥੋਂ ਮਾਰ ਦੀ ਗੈਰੀ ਫੇਸ ਤੇ ਕੈਮਰਾ। ਅੱਖਾਂ ਵੀ ਐਨ ਆ ਗਈਆਂ ਤੇ ਮਾਰਕਿੰਗ ਵੀ। ਲੈ ਵੀ ਸੱਜਣੋ, ਕੱਟੀਆਂ ਤੁਹਾਨੂੰ ਨਾ 6 ਲੱਗੀਆਂ ਦਿਖਾਉਣ, ਇੱਕ ਵੱਛੀ ਦਿਖਾ ਦਾਂਗੇ। ਟੋਟਲ ਬਾਈ ਕੋਲੇ 7 ਨਗ ਆ ਗਏ। ਬੂਰੀ ਨੀਲੀ ਰਾਵੀ, ਬੂਰੀਆਂ ਤੇ ਬਲੈਕ ਚ ਨੀਲੀ ਰਾਵੀ ਆ ਗਈ। ਬਹੁਤ ਕਮਾਲ ਦੀ, ਚੰਗੇ ਕੱਟ ਵਾਲੀ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਸੱਜਣੋ ਵੀਡੀਓ 'ਚ ਹੀ ਕਰਾ ਦਾਂਗੇ, ਕਿਉਂਕਿ ਅਕਸਰ ਬਾਈ ਕੋਲੋਂ ਵੀਡੀਓ ਪਾਉਂਦੇ ਰਹਿੰਦੇ, ਕੱਟੀਆਂ ਬਾਈ ਕੋਲੋਂ ਆਉਂਦੀਆਂ ਰਹਿੰਦੀਆਂ। ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਆਇਆ ਧਿਆਨ ਫਿਰ। ਹੋਰ ਕਿਵੇਂ ਆ?
ਠੀਕ ਹੈ ਬਾਈ।
ਚੜ੍ਹਦੀ ਕਲਾ?
ਹਾਂਜੀ ਹਾਂਜੀ।
ਆ ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਗੁਰਧਿਆਨ ਸਿੰਘ, ਨੰਬਰ 97815 64412।
97815 64412।
12 ਜੀ।
ਤੇ ਸ਼ੁਰੂਆਤ ਆ ਬੂਰੀ ਤੋਂ ਕਰ ਲਈਏ?
ਹਾਂਜੀ, ਇਹ ਤੋਂ ਕਰ।
ਆ ਜਾ, ਆ ਜਾ ਗੈਰੀ, ਮਾਰ ਕੈਮਰਾ, ਬੂਰੀ ਕੱਟੀ ਦਿਖਾ ਦੇ। ਨੀਲੀ ਰਾਵੀ ਚ ਬੂਰੀਆਂ, ਇਹ ਮੰਨ ਲਾ ਬਹੁਤ ਰੇਅਰ ਜੇ ਪੀਸ ਹੀ ਮਿਲਦੇ ਆ। ਤੋਰ ਧਿਆਨ ਖੋਲ ਕੇ। ਤੇ ਉਮਰ ਕਿੰਨੀ ਕੁ ਹੋਊਗੀ ਇਹਦੀ?
ਉਮਰ ਬਾਈ ਇਹਦੀ 20-21 ਮਹੀਨੇ।
20 ਮਹੀਨਿਆਂ ਦੇ ਲਗਭਗ, ਦੰਦੋਂ ਰਹੂਗੀ ਖੀਰੀ, ਹਨਾ?
ਦੰਦੋਂ ਖੀਰੀ ਬਾਈ, ਸਾਰੇ ਜਾਨਵਰ ਖੀਰੇ ਹੋਣਗੇ।
ਠੀਕ ਹੈ ਗੱਲ। ਦੰਦੋਂ ਖੀਰੀ, ਉਮਰ 20 ਮਹੀਨਿਆਂ ਦੇ ਲਗਭਗ ਤੇ ਢਾਂਚਾ ਬਹੁਤ ਸੋਹਣਾ ਰੱਖਦੀ ਆ।
ਢਾਂਚਾ ਬਾਈ ਜਮਾ ਖੁੱਲਾ, ਪੂਰੇ ਖੁੱਲੇ ਹੱਡ ਪੈਰ ਦੀ ਹੈ।
ਤੇ ਥਣ ਸਿੰਗਲ ਚਾਰ ਰਹਿਣਗੇ ਸਾਰੀਆਂ?
ਹਾਂਜੀ ਬਾਈ, ਥਣ ਸਿੰਗਲ ਚਾਰ ਹੀ।
ਹਾਂ, ਉੱਥੇ ਉੱਥੇ ਰੋਕ ਲਾ ਘੁਮਾ ਕੇ। ਇਹ ਇੱਥੇ ਜੇ ਰੋਕ ਲਾ, ਇੱਥੋਂ ਕਰਦੀ ਫੇਸ ਉਰਾਂ। ਇਹ ਇੱਥੋਂ ਇੱਥੋਂ ਮਾਰ ਦੇ ਗੈਰੀ ਕੈਮਰਾ ਓਏ। ਸ਼ਕੀਨ ਸ਼ਕੂਨ ਕੱਟੀ ਫੁੱਲ ਆ ਗਈ। ਟੋਟਲ 20 ਕੁ ਮਹੀਨਿਆਂ ਦੇ ਲਗਭਗ ਉਮਰ ਆ ਗਈ। ਬਾਈ ਕਹਿੰਦਾ ਜਵਾਬ ਦੋਵਾਂ ਅੱਖਾਂ 'ਚ ਆ ਗਏ ਤੇ ਨਿਸ਼ਾਨੀਆਂ ਸਾਰੀ ਕਵਰ ਕਰਦੀ ਆ ਤਕਰੀਬਨ ਤਕਰੀਬਨ।
ਹੈਗੇ ਨੇ ਜੀ।
ਆ ਜਾ, ਲੈ ਆ ਬਾਈ ਉਰਲੇ ਬੰਨੇ। ਤੇ ਸੁਭਾਅ ਦੀ ਕਹਿ ਸਕਦੇ ਆ ਯਾਰ ਠੰਡੀ ਆ ਗਈ ਜਮਾਂ, ਹਨਾ?
ਸੁਭਾਅ ਦੀ ਠੰਡੀ ਬਾਈ ਜਮਾ।
ਤੇ ਥਣ ਸਾਰੀਆਂ ਦੇ ਧਿਆਨ ਸਿੰਗਲ ਚਾਰ ਹੀ ਰਹਿਣਗੇ?
ਚਾਰ ਚਾਰ ਥਣ ਬਾਈ ਸਾਰੇ।
ਵੱਧ ਤਾਂ ਨਹੀਂ ਕਿਸੇ ਦੇ?
ਨਾ ਬਾਈ, ਜੇ ਹੋਣਗੇ ਤਾਂ ਆਪਾਂ ਜ਼ਰੂਰ ਦੱਸਾਂਗੇ ਵੀਡੀਓ।
ਠੀਕ ਹੈ ਗੱਲ। ਹਾਂ, ਫਿਲਹਾਲ ਇਹ ਲਾਟ 'ਚ ਮਤਲਬ ਕੋਈ ਇਹ ਨਹੀਂ ਕਹਿ ਸਕਦੇ ਵੀ ਕੋਈ 2 ਵਾਲੀ, 3 ਵਾਲੀ ਜਾਂ 5 ਵਾਲੀ ਮਿਲੂ। ਟੋਟਲ ਸਾਰੀ 4 ਵਾਲੀਆਂ ਹੋਣਗੀਆਂ।
ਹੋ ਗਈ ਇੱਧਰ।
ਤੇ ਬਾਕੀ ਥੱਲੇ ਦੀ ਕਹਿ ਸਕਦੇ ਆ ਵੀ ਥੱਲਿਓਂ ਝੋਲ ਬਹੁਤ ਰੱਖਦੀ ਆ। ਥਣ ਸਿੰਗਲ 4 ਤੇ ਝੋਲੀ ਚੰਗੀ ਆ ਗਈ ਥੱਲਿਓਂ। ਉਮਰ ਆ ਗਈ ਲਗਭਗ 20 ਮਹੀਨੇ। ਤੇ ਪੈਸੇ ਧਿਆਨ ਦੇ ਕਿੰਨੇ ਲਵਾਂਗੇ?
ਇਹਦਾ ਬਾਈ 47,000।
47,000। ਮਾਣ ਤਾਨ ਕਰ ਦਾਂਗੇ ਉਹ 'ਚੋਂ?
ਕਰ ਦਾਂਗੇ ਬਾਈ, ਕੋਈ ਨਹੀਂ।
ਠੀਕ ਹੈ ਗੱਲ। ਤੇ ਹੁਣ ਮਾਰਦੇ ਗੈਰੀ ਆ ਕੱਟੀ ਤੇ ਥੋੜੀ ਜਿਹੀ ਤਿਲਕਣ ਆ ਉਰੇ। ਇਹਦਾ ਕਰਾ ਦੇ ਕੱਟ ਕੁੱਟ ਚੈੱਕ। ਇਹ ਇੱਥੋਂ ਮਾਰਦੇ ਕੈਮਰਾ, ਇਹ ਇੱਥੋਂ ਇੱਥੋਂ ਤੋਰ ਬਾਈ ਖੋਲ ਕੇ। ਇਹਦੀ ਉਮਰ ਕਿੰਨੀ ਹੋਊਗੀ?
ਇਹ ਬਾਈ 2 ਸਾਲ ਦੀ ਆ, ਹੈਗੀ ਖੀਰੀ ਆ।
24 ਮਹੀਨਿਆਂ ਦੀ ਕਹਿ ਲਈਏ। ਇਹ ਮਾਰਦੇ ਗੈਰੀ ਕੈਮਰਾ, ਪਿਓਰ ਖੀਰੀ ਆ ਗਈ। ਵੀਡੀਓ 'ਚ ਚੈੱਕ ਕਰਾ ਦੀ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਫੇਸ ਕੁਆਲਿਟੀ ਬਹੁਤ ਕਮਾਲ ਦੀ ਆ ਤੇ ਢਾਂਚਾ ਬਾਹਲਾ ਮਜ਼ਬੂਤ ਆ ਯਾਰ ਕੱਟੀ ਦਾ, ਬਾਹਲਾ ਜ਼ਿਆਦਾ ਮਜ਼ਬੂਤ ਢਾਂਚਾ, ਖੜਮੇ ਸਟਰਕਚਰ 'ਚ ਆ ਗਈ ਜਮਾ। ਕੱਦ ਵੀ ਚੰਗਾ ਕਰੂ ਤੇ ਮਜ਼ਬੂਤੀ ਵਾਲਾ ਤਾਂ ਬਾਈ ਇਹਦਾ ਕਹਿ ਲਈਏ ਯਾਰ ਕੋਈ ਲੇਖਾ ਹੀ ਨਹੀਂ।
ਇਹਦੀ ਬਾਈ ਮਾਰਕਿੰਗ ਬਾਹਲੀ ਚੰਗੀ ਆ, ਮੂੰਹ ਮੱਥੇ ਦੀ ਬਾਹਲੀ ਸੋਹਣੀ ਆ।
ਇਹ ਇੱਥੋਂ ਮਾਰ ਦੀ ਗੈਰੀ ਕੈਮਰਾ।
ਜਿਵੇਂ ਪਾਕਿਸਤਾਨ ਵਾਲੀਆਂ ਨਹੀਂ ਹੁੰਦੀਆਂ, ਉਵੇਂ ਬੱਗੀ ਮੁੱਛ, ਸਿੰਗ ਸੁੰਗ ਦੀ ਕੁਆਲਿਟੀ।
ਠੀਕ ਹੈ ਗੱਲ। ਤੇ ਉਮਰ ਸਿਰਫ 24 ਮਹੀਨੇ, ਦੰਦੋਂ ਖੀਰੀ ਹੈ ਨਾ?
ਹਾਂਜੀ ਬਾਈ।
ਇਹ ਫੇਸ ਕਰ ਦੇ ਇਧਰਲੇ ਬੰਨੇ।
ਮੂੰਹ ਮੱਥੇ ਦੀ ਬਾਹਲੀ ਚੰਗੀ ਆ ਬਾਈ।
ਇੱਥੋਂ ਇੱਥੋਂ ਮਾਰ ਦੀ ਗੈਰੀ। ਆ ਜਾ, ਲੈ ਆ ਉਰਲੇ ਬੰਨੇ, ਲੈ ਆ, ਲੈ ਆ, ਲੈ ਆ।
ਤੇ ਉਦਾਂ ਮਜ਼ਬੂਤ ਬਹੁਤ ਆ ਹਨਾ, ਕਹਿ ਲਈਏ ਲੈਗ ਸਕੋਰ ਦੀ ਵੀ, ਉਦਾਂ ਢਾਂਚੇ ਦੀ ਕਹਿ ਲਈਏ ਫੁੱਲ ਮਜ਼ਬੂਤ ਆ ਗਈ। ਇਹ ਤਾਂ ਇਹ ਮੰਨ ਲਾ ਬਾਈ ਵੀ ਜਾਨ ਸਾਰੀ ਸੀਮਨ ਲੈਣ ਵਾਲੀ ਆ।
ਇਹ ਬਾਈ ਤਾਰਾਂ ਕਰਦੀ ਸੀਗੀ।
ਠੀਕ ਹੈ ਗੱਲ।
ਹਾਂ, ਇੱਕ ਅੱਧਾ ਗੱਟਾ ਬੰਦਾ ਫੀਡ ਦਾ ਪਾ ਦੇ ਤਾਂ ਐ ਲਾ ਲਓ ਵੀ ਹੋਰ ਵਜਨ ਕਰ ਦੂ ਕੱਟੀ।
ਠੀਕ ਹੈ ਗੱਲ। ਤੇ ਬਾਕੀ ਉਦਾਂ ਵੀ ਤਿਆਰੀ 'ਚ ਹੀ ਆ ਕੱਟੀ, ਬਸ ਮਹੀਨਾ ਖੰਡ ਸਾਂਭਣ ਵਾਲੀ ਆ, ਮਹੀਨਾ ਖੰਡ ਹੀ ਸਾਂਭਣੀ ਪਊਗੀ।
ਤਿਆਰੀ 'ਚ ਹੈ ਬਾਈ, ਹਾਂ।
ਤੇ ਥਣ ਇਹਦੇ ਵੀ ਸਿੰਗਲ ਚਾਰ ਰਹਿਣਗੇ। ਤੇ ਬਾਕੀ ਇਹ ਕਹਿ ਸਕਦੇ ਆ ਵੀ ਬਹੁਤ ਕਮਾਲ ਦੀ ਆ ਗਈ ਮਾਰਕਿੰਗ ਆ।
ਮੂੰਹ ਮੱਥੇ ਦੀ ਬਾਈ ਬਾਹਲੀ ਜ਼ਿਆਦਾ ਚੰਗੀ ਆ।
ਇਹ ਇੱਥੋਂ ਇੱਥੋਂ ਕਰਾ ਦੀ ਬਾਈ ਚੈੱਕ।
ਅੱਖ ਉੱਖ ਕੱਟੀ ਦੀ ਜਮਾ ਮਣਕੀ ਅੱਖ ਪੂਰੀ ਸੋਹਣੀ, ਹਾਂ ਪਿਓਰ ਨਹੀਂ।
ਠੀਕ ਹੈ ਗੱਲ, ਪਿਓਰ ਨੀਲੀ ਚ ਆ ਗਈ 100 ਦਾ 100। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਬਾਈ 55,000,
ਇਹਦਾ 55 ਤੇ ਉਹਦਾ 47।
ਉਹਦਾ 47 ਬਾਈ।
ਜੇ ਕਿਸੇ ਨੇ ਜੋੜਾ ਲੈਣਾ ਹੋਇਆ ਕਰ ਦਾਂਗੇ ਜੋੜੇ ਚੋਂ।
ਉਹ ਚ ਬਾਈ ਮਾਨਤਾਨ ਕਰਦਾ ਕੋਈ ਗੱਲ। ਹਾਂਜੀ ਬਾਈ।
ਹੁਣ ਮਾਰਦੇ ਕਰੀ ਅਗਲੇ ਨੰਬਰ ਤੇ, ਇਹ ਮੈਨੂੰ ਕੱਟਾ ਲੱਗਦਾ ਨਾ, ਇਹ ਆ ਗਿਆ ਬੁੱਲ।
ਇਹ ਕੱਟਾ ਬਾਈ।
ਇਹ ਪਤਾ ਕੋਈ ਰਿਕਾਰਡ ਇਹਦਾ?
ਇਹ ਬਾਈ ਯੈਲੋ ਬਕਸ ਦਾ ਲੌਂਗੋਵਾਲ ਜਿਹੜਾ ਝੋਟਾ ਸੀਗਾ।
ਠੀਕ ਹੈ ਗੱਲ, ਜਿਹੜਾ ਕਹਿ ਲਈਏ ਵੀ ਤੂਤ ਪਿੰਡ ਚਲਿਆ ਗਿਆ। ਤੇ ਟੈਸਟੀਕਲ ਦਾ ਬਿਲਕੁਲ ਪੱਧਰਾ ਆ ਗਿਆ ਤੇ ਬਾਕੀ ਮਾਰਕਿੰਗ ਸੋਹਣੀ ਰੱਖਦਾ।
ਹਾਂ ਬਾਈ ਹਾਂ।
ਕਿੰਨੀ ਉਮਰ ਆ ਬਾਈ ਇਹਦੀ?
ਇਹਦੀ ਬਾਈ 16 ਮਹੀਨੇ।
16 ਮਹੀਨੇ ਆ।
ਹਾਂ ਬਾਈ,
ਲੈ ਚੱਲਿਆ ਇਹਨੂੰ। ਤੇ ਐਕਟਿਵ ਤਾਂ ਪੂਰਾ ਨਾ।
ਪੂਰਾ ਐਕਟਿਵ ਆ ਬਾਈ, ਜਿਹੜੇ ਸਾਹਨ ਵਾਲੇ ਮਤਲਬ ਪੂਰੇ ਅੰਗ ਨੇ ਜਿਹੜੇ ਦੇ, ਟੈਸਟੀਕਲ ਵਗੈਰਾ ਜਮਾ ਓਕੇ ਨੇ।
ਠੀਕ ਹੈ, ਠੀਕ ਹੈ ਗੱਲ। ਤੇ ਉਦਾਂ ਐਕਟਿਵ ਫੁੱਲ ਆ, ਕਰਦਾ ਖਿੱਚ ਤਾਂ ਟੈਸਟੀਕਲ ਦਾ ਬਿਲਕੁਲ ਪੱਧਰਾ ਸਾਫ਼ ਕਹਿ ਲਈਏ ਆਪਾਂ।
ਅੱਖ ਉੱਖ ਦਾ ਬਾਲਾ ਸੋਹਣਾ ਬਾਈ।
ਠੀਕ ਹੈ ਗੱਲ।
ਓਏ ਹੌਲੀ।
ਦਿਖਾਉਂਦਾ ਦਿਖਾਉਂਦਾ ਨਾ, ਸਾਨਾਂ ਵਾਲੀ ਕਹਿ ਲਈਏ, ਧੱਕੜਸ਼ਾਹੀ ਦਿਖਾਉਂਦਾ। ਆ ਜਾ ਲੈ ਆ ਲੈ ਔਰਲੇ ਬੰਨੇ ਲੈ ਆ, ਇਹ ਲੈ ਆ ਲਿਆ, ਸਾਨਾਂ ਵਾਲੀ ਧੱਕੜਸ਼ਾਹੀ ਕਰਦਾ। ਉਮਰ ਆ ਗਈ ਬਾਈ ਕਹਿੰਦਾ 16 ਕੁ ਮਹੀਨੇ। ਤੇ ਫਾਦਰ ਸਾਈਡ ਬਾਈ ਕਹਿੰਦਾ ਆ ਗਿਆ ਇਹ ਅਲਬਖਸ਼ ਦਾ, ਕਿਉਂਕਿ ਬਾਈ ਤੁਹਾਨੂੰ ਉਹੀ ਡਿਟੇਲ ਦੱਸੂਗਾ ਜਿਹੜੀ ਅੱਗਿਓਂ ਦੱਸ ਕੇ ਭੇਜਦੇ ਆ। ਤੇ ਮੇਨ ਗੱਲ ਹੁੰਦੀ ਆ ਟੈਸਟੀਕਲ ਦੀ। ਟੈਸਟੀਕਲ ਦਾ ਕੱਟਾ ਜਮਾ ਪੱਧਰ ਆ ਤੇ ਪਛਾਣ ਵਾਲੇ ਪੱਖ ਨੂੰ ਰੱਖੂਗਾ ਟੈਸਟੀਕਲ, ਟੇਢੇ ਵਿੰਗੇ ਨਹੀਂ ਰੱਖਦਾ ਕਿਸੇ ਵੀ ਪੱਖ ਤੋਂ। ਧਿਆਨ ਇਹਦੇ ਕਿੰਨੇ ਪੈਸੇ ਰਹਿਣਗੇ?
ਇਹਦਾ ਬਾਈ 26,000 ਜਮਾ ਫਿਕਸ ਜੀ ਹੋਊਗਾ।
ਇਹਦਾ ਫਿਕਸ ਜਿਹਾ ਲੈ ਲਾਂਗੇ 26।
ਅੱਖ ਉੱਖ ਦੇਖ ਬਾਈ ਇਹਦੀ ਸੋਹਣੀ।
ਠੀਕ ਹੈ ਗੱਲ, ਇੱਥੋਂ ਕਰਾ ਦੇ ਗੈਰੀ ਚੈੱਕ ਫੇਸ ਵਾਲੇ ਪੱਖ ਤੋਂ। ਇਹ ਇੱਥੋਂ ਤਕਰੀਬਨ ਤਕਰੀਬਨ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦਾ। ਤੇ ਹੁਣ ਅਗਲੇ ਬੰਨੇ ਤੁਹਾਨੂੰ ਆਪਾਂ ਕੱਟੀਆਂ ਤੇ ਫੇਰ ਲੈ ਆਉਂਦੇ ਆ। ਲਾਸਟ ਤੇ ਦੋ ਬੂਰੀਆਂ ਦਿਖਾ ਦਾਂਗੇ। ਤੇ ਇਹ ਆ ਗਈ ਬਲੈਕ ਚ ਨੀਲੀ। ਇਹਦੀ ਉਮਰ ਬਾਈ?
ਇਹਦੀ ਵੀ 14-15 ਮਹੀਨੇ।
14-15 ਮਹੀਨੇ ਆ। ਤੇ ਨਿਸ਼ਾਨੀਆਂ ਇਹ ਵੀ ਸੋਹਣੀਆਂ ਰੱਖਦੀ ਆ ਨਾ। ਆ ਲੈ ਚੱਲ ਇਹਨੂੰ, ਆ ਲੈ ਚੱਲ ਲੈ ਚੱਲ।
ਹਾਂਜੀ ਬਾਈ, ਅੱਖ ਉੱਖ ਵਾਲੀ ਚੰਗੀ ਇਹਦੀ ਵੀ।
ਤੇ ਇਹਦਾ ਕਹਿ ਲਈਏ ਵੀ ਆਪਾਂ ਮਾਰਕਿੰਗ ਵਾਲੇ ਪੱਖ 'ਚ ਕਹਿ ਸਕਦੇ ਆ ਵੀ ਪ੍ਰੋਪਰ ਜੀ ਮਾਰਕਿੰਗ ਆ, ਕੋਈ ਜ਼ਿਆਦਾ ਓਵਰ ਜੀ ਨਹੀਂ ਹੈਗੀ ਕਿਸੇ ਵੀ ਕੱਟੀ ਦੇ, ਜਿੰਨੇ ਕੁ ਜਾਨਵਰ ਬਾਈ ਕੋਲੋਂ ਦਿਖਾਈਂਦੇ ਆ।
ਸੰਮੀ ਪਲੀ ਬਹੁਤ ਆ ਬਾਈ ਕੱਟੀ ਇਹ।
ਹਾਂ, ਤੇ ਗੋਲ ਆ ਗਈ ਬਿਲਕੁਲ। ਕਿੰਨੀ ਉਮਰ ਦੱਸਿਆ ਜੀ ਬਾਈ?
14-15 ਮਹੀਨੇ ਹੈਗੀ ਆ ਬਾਈ। ਹਾਂ, ਅੱਖ ਉੱਖ ਇਹ ਠੰਡੀ ਆ ਜਮਾ।
14-15 ਮਹੀਨਿਆਂ ਦੇ ਲਗਭਗ ਇਹ। ਠੀਕ ਹੈ ਗੱਲ, ਇੱਥੋਂ ਮਾਰਦੀ ਗੈਰੀ ਫੇਸ ਤੇ ਕੈਮਰਾ। ਅੱਖਾਂ ਵੀ ਐਨ ਆ ਗਈਆਂ ਤੇ ਮਾਰਕਿੰਗ ਵੀ। ਤੇ ਇਹ ਕਹਿ ਸਕਦੇ ਆ ਕੁੱਲ ਮਿਲਾ ਕੇ ਵੀ ਬਿਊਟੀ ਚ ਆਉਂਦੀ ਆ ਕੱਟੀ ਪੂਰੀ। ਆ ਲੈ ਔਰਲੇ ਬੰਨੇ ਲਿਆ। ਇਹਦੇ ਪੈਸੇ ਧਿਆਨ ਕਿੰਨੇ ਜਮੀ?
ਇਹਦਾ ਬਾਈ 35,000 ਲੈ ਲਾਂਗੇ।
ਪੂਰਾ 35।
ਮਾਨਤਾਨ ਕਰਾਂਗੇ ਆਪਾਂ ਵੀਰੇ ਹਰੇਕ ਕੱਟੀ ਚੋਂ।
ਠੀਕ ਹੈ ਗੱਲ,
ਹਾਂ, ਆਪਾਂ ਕਿਸੇ ਵੀ ਭਰਾ ਨਾਲ ਅੜਦੇ ਨਹੀਂ ਹੈਗੇ, ਮਾਨਤਾਨ ਕਰਾਂਗੇ।
ਠੀਕ ਹੈ ਗੱਲ। ਤੇ ਥਣ ਰਹਿਣਗੇ ਤਕਰੀਬਨ ਤਕਰੀਬਨ ਇਹਦੇ ਵੀ ਗਹਿਰੀ ਕਰਾ ਦੀ ਚੈੱਕ, ਉਹ ਇੱਥੋਂ ਸਿੰਗਲ ਚਾਰ ਹੀ ਰਹਿਣਗੇ, ਫਾਲਤੂ ਨਹੀਂ ਹੈਗਾ ਕਿਸੇ ਵੀ ਕੱਟੀ ਦੇ।
ਚੋਲੀ ਚੂਲੀ ਦੀ ਚੰਗੀ ਹੈ ਕੱਟੀ,
ਉਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਰਹੂਗੀ ਫਾਲਤੂ ਦੀ, ਜੇ ਕਿਸੇ ਭਰਾ ਨੇ ਆਨਲਾਈਨ ਵੀ ਮੰਗਾਉਣੀਆਂ ਨੇ ਕੱਟੀਆਂ।
ਪਿੰਡੇ ਦੀ ਬਹੁਤ ਸਾਫ਼ ਹੈ, ਥਣਾਂ ਦੀ ਅੱਖ ਉੱਖ ਚੰਗੀ ਆ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੇ ਤੇ। ਇਹ ਆ ਗਈ ਬੁਰੀ, ਇਹ ਤਾਂ ਮੈਨੂੰ ਛੋਟੀ ਲੱਗਦੀ ਉਮਰ ਦੀਆਂ,
ਇਹ ਬਾਈ ਉਹ ਸਾਲ ਕੁ ਦੀ ਥੋੜ੍ਹਾ ਜਿਹਾ ਜਿੱਧਰੋਂ ਕੱਟੀਆਂ ਆਪਣੀਆਂ ਹੁੰਦਾ ਉਹਦਾ ਲਿੱਸਾਪਣ ਜ਼ਰੂਰ ਹੁੰਦਾ ਕੱਟੀਆਂ 'ਚ।
ਸਾਂਭ ਘੱਟ ਹੁੰਦੀ ਆ ਨਾ।
ਹਾਂ, ਘੱਟ ਹੁੰਦੀ ਆ ਥੋੜ੍ਹਾ ਜਿਹਾ ਸਾਂਭ।
ਆ ਸਾਂਭ ਇਹ ਕਹਿ ਸਕਦੇ ਵੀ ਥੋੜੀ ਜਿਹੀ ਕਹਿ ਲਈ ਘੱਟ ਸਾਂਭ ਚੋਂ ਆਈਆਂ ਨੇ।
ਇਹ ਕੱਲੀ ਬੂਰੀ ਹੈਗੀ।
ਇਹ ਆ ਗਈ ਕੱਲੀ ਬੂਰੀ ਤੇ ਲੈ ਚੱਲ ਇਹਨੂੰ। ਉਮਰ ਕਿੰਨੀ ਦੱਸਿਆ ਇਹਦੀ?
ਇਹਦੀ 10-11 ਮਹੀਨੇ ਹੈਗੀ ਆ ਬਾਈ।
10 ਕੁ ਮਹੀਨਿਆਂ ਦੇ ਲਗਭਗ।
ਤੇ ਥਣ ਇਹਦੇ ਵੀ ਸਿੰਗਲ ਚਾਰ ਹੀ ਰਹਿਣਗੇ।
ਇਹਦੇ ਵੀ ਸਿੰਗਲ ਚਾਰੇ।
ਠੀਕ ਹੈ ਗੱਲ। ਇਹ ਆ ਗਈ ਬਾਈ ਕਹਿੰਦਾ ਕੱਲੀ ਬੂਰੀ, ਇਹ ਨੀਲੀ 'ਚ ਨਹੀਂ ਆਉਂਦੀ। ਇਹ ਕੱਲੀਆਂ ਕਹਿ ਲਈਏ ਬੂਰੀਆਂ 'ਚ ਆਉਂਦੀਆਂ, ਜਿਵੇਂ ਤੇਲੀਆ ਬੂਰੀ ਆ ਜਾਂਦੀ ਆ, ਉਸ ਤਰ੍ਹਾਂ ਦੀ ਆ ਗਈ।
ਸਿੰਗ ਸੁੰਗ ਬਾਹਲਾ ਬੰਦ ਕਰੂਗੀ ਬਾਈ, ਕੰਨੀ ਵਾਲਾ ਹੁਣੀ ਮੋੜਨ ਲੱਗੀ ਸਿੰਗ।
ਠੀਕ ਹੈ ਗੱਲ। ਤੇ ਖੜਨੀ ਖੁੜਨੀ ਦਾ ਕਹਿ ਸਕਦੇ ਆ ਨਾ।
ਹਾਂ, ਠੰਡੀ ਸੀਲ ਹੈ, ਖਾਣ ਪੀਣ ਦੀ ਖੁੱਲੀ ਆ,
ਹਾਂ, ਸਟਰਕਚਰ ਦੀ ਮਜ਼ਬੂਤ ਆ ਗਈ ਪੂਰੀ।
ਜਮਾ ਪਤਲੇ ਚਮੜੇ ਦੀ।
ਹਾਂ, ਪੂਰੀ ਪੂਰੀ ਕਰਦੀ ਆ ਖਿੱਚ ਤਾਣ ਪੂਰੀ। ਸਾਲ ਦੇ ਤਕਰੀਬਨ ਲੰਮ ਸਮ ਜੀ ਹੋਊਗੀ ਨਾ, ਮਹੀਨਾ ਖੰਡ ਇੱਧਰ ਉੱਧਰ ਹੋ ਸਕਦੀ ਆ।
ਹਾਂ ਬਾਈ,
ਇਹ ਇੱਥੋਂ ਮਾਰਦੀ ਗੈਰੀ ਕੈਮਰਾ। ਕਿੰਨੇ ਪੈਸੇ ਲੈ ਲਾਂਗੇ ਇਹਦੇ?
ਇਹਦਾ ਬਾਈ 26,000।
ਇਹਦਾ 26 ਤੇ ਆ ਨਾਲ ਵਾਲੀ ਦਾ ਛੋਟੀ ਦਾ।
ਇਹਦਾ ਲੈ ਲਾਂਗੇ 25,000। ਊਂ ਤਾਂ ਇਹ ਬਰਾਬਰ ਦੀ ਇਹਦੇ ਵੀ, ਇਹਦੀ ਅੱਖ ਉੱਖ ਬਾਹਲੀ ਚੰਗੀ ਆ।
ਠੀਕ ਹੈ ਗੱਲ।
ਆ ਦੇਖ, ਇਹ ਬੱਚੇ ਦੀ ਮਾਰਕਿੰਗ ਬਾਹਲੀ ਸਹੀ ਆ, ਦੇਖ ਬਾਈ, ਬੱਗੀ ਮੁੱਛ, ਅੱਖ।
ਇਹ ਠੀਕ ਹੈ ਗੱਲ। ਉਮਰ ਕਿੰਨੀ ਕੁ ਹੋਊ ਧਿਆਨ ਇਹਦੀ?
ਇਹਦੀ ਵੀ 7-8 ਮਹੀਨੇ।
ਆ ਬਾਹਲੀ ਛੋਟੀ ਜੀ ਵੇਚਤੀ ਕਿਸੇ ਨੇ ਹਨਾ।
ਵਿੱਚ ਨਾ ਬੰਦੇ ਮੰਗ ਵੀ ਕਰਦੇ ਨੇ ਵੀ ਛੋਟੀ ਕੱਟੀ ਪਾਲਾਂਗੇ ਘਰੇ।
ਠੀਕ ਹੈ ਗੱਲ। ਆ ਇਹਦੀ ਉਮਰ ਬਾਈ ਕਹਿੰਦਾ ਸਿਰਫ ਤੇ ਸਿਰਫ ਇਹ ਮੰਨ ਲਓ ਵੀ 7 ਤੋਂ 8 ਮਹੀਨਿਆਂ ਦੇ ਲਗਭਗ ਜੀ ਉਮਰ ਆ ਗਈ, ਪਰ ਮਾਰਕਿੰਗ ਸੋਹਣੀ ਰੱਖਦੀ ਆ ਤੇ ਉਮਰ ਦੇ ਹਿਸਾਬ ਨਾਲ ਠੀਕ ਆ। ਥੋੜੀ ਜਿਹੀ ਘੱਟ ਕੇਅਰ 'ਚ ਮੈਂ ਜ਼ਰੂਰ ਕਹੂੰਗਾ, ਪਰ ਉਦਾਂ ਮਾਰਕਿੰਗ ਵਾਲੇ ਮਾਮਲੇ 'ਚ ਸਹੀ ਆ ਹਰੇਕ ਪੱਖ ਤੋਂ। ਇਹ ਇੱਥੋਂ ਮਾਰਦੀ ਗੈਰੀ।
ਕੱਟੀ ਦੀ ਮਾਰ ਕੇ ਬਾਹਲੇ ਚੰਗੇ ਨੇ, ਅੱਖ ਉੱਖ ਚੰਗੀ ਆ ਬਾਈ। ਜੇ ਫੀਡ ਫੂਡ ਪਾਊ ਬੰਦਾ 4-5 ਮਹੀਨਿਆਂ 'ਚ ਵਧੀਆ ਸਮਝੂ ਕੱਟੀ।
ਆ ਉਹੀ ਗੱਲ ਆ ਵੀ ਬੰਦਾ ਵੀ ਕੰਮ ਉਹ ਸ਼ੌਕੀਨ ਵਾਲੀ ਆ ਗੈਰੀ, ਉਹ ਐਨ ਖੜਦੀ ਆ ਜਮਾ, ਐਨ ਖੜਦੀ ਆ ਜਮਾ ਤੀਰਾਂ ਵਾਂਗੂ ਚੱਕ ਕੇ ਕੰਨ ਹਨਾ।
ਲੰਮੀ ਲੰਮੀ ਬਹੁਤ ਆ ਬਾਈ ਕੱਟੀ।
ਇਹ ਇੱਥੇ ਖੜਦੀ ਹੁਣ ਸੁਭਾਅ ਦੀ ਠੰਡੀ ਆ ਨਾ।
ਲੈ ਜਿਵੇਂ ਮਰਜ਼ੀ ਖੜਿਆ ਲਾ ਬਾਈ, ਇਹਨੂੰ ਤਾਂ ਐ ਲੈ।
ਹਾਂ, ਸੁਭਾਅ ਦੀ ਬਿਲਕੁਲ ਠੰਡੀ। ਕਿੰਨਾ ਕੀ ਰੇਟ ਦੱਸਿਆ ਇਹਦਾ ਬਾਈ?
ਇਹਦਾ ਬਾਈ 25,000।
ਇਹਦਾ ਬਾਈ ਕਹਿੰਦਾ 25 ਲੈ ਲਾਂਗੇ। ਇਹਦੇ ਨਾਲ ਤੁਹਾਡੇ ਫਾਇਦੇ ਕਈ ਕਰ ਦੂਗੀ ਇਹ। ਇੱਕ ਤਾਂ ਬੱਚੇ ਵੀ ਖੇਡ ਲੱਗੇ ਰਹਿਣਗੇ ਤੇ ਅੱਗੇ ਤਿਆਰ ਹੋਣ ਵਾਲੀ ਆਈਟਮ ਆ।
ਹਾਂ, ਅੱਖ ਸੋਹਣੀ ਆ, ਮੁੱਛ ਬੱਗੀ ਐ। ਮੰਨ ਲਓ ਜਦੋਂ ਤਿਆਰ ਹੋਊਗੀ, ਝੋਟੀ ਬਣੂਗੀ, ਉਦੋਂ ਇਹਦਾ ਕੋਈ ਮੁੱਲ ਹੀ ਨਹੀਂ ਰਹਿਣਾ ਬਾਈ।
ਠੀਕ ਹੈ, ਠੀਕ ਹੈ ਗੱਲ। ਆ ਲਿਆ ਲਿਆ ਉਰਲੇ ਬੰਨੇ ਲਿਆ।
ਆ ਜਾ।
ਇਹਦਾ ਕਿੰਨਾ? 25?
ਹਾਂਜੀ ਬਾਈ, 25,000।
ਇਹਦਾ ਬਾਈ ਕਹਿੰਦਾ ਲੈ ਲਾਂਗੇ 25,000। ਇੱਕ ਨਾ ਲਾਸਟ ਤੇ ਤੁਹਾਨੂੰ ਵੱਛੀ ਵੀ ਦਿਖਾਉਣੀ ਆ, HF company 'ਚ ਆ ਗਈ। ਓ ਚੱਲ ਚੱਲ। ਤੇ ਬਾਕੀ ਜੇ ਧਿਆਨ ਇਹ ਕਿਸੇ ਨੇ ਦੋਨੇ ਤਿੰਨੇ ਜਾਂ ਕੱਟੀਆਂ ਸਾਰੀਆਂ ਕਹਿ ਲਈਏ ਲੈਣੀਆਂ ਹੋਈਆਂ
ਉਹ ਬਾਈ ਬੰਦਾ ਜਦੋਂ ਫੋਨ ਤੇ ਗੱਲ ਕਰੂਗਾ, ਆਪਾਂ ਕੋਈ ਨਹੀਂ ਰੇਟ ਅਗਲੇ ਨਾਲ ਕਰ ਲਾਂਗੇ।
ਆ ਸਾਰੀਆਂ ਚੋਂ ਬਾਈ ਕਹਿੰਦਾ ਉਦਾਂ ਦਾ ਕੰਸੈਸ਼ਨ ਕਰ ਦਾਂਗੇ। ਜਿਵੇਂ ਆਹ ਖੜੀ ਆ ਪਾਕਿਸਤਾਨ ਵਾਲੀ ਵਰਗੀ ਮਾਰਕਿੰਗ ਆ ਗਈ ਜਮਾ ਇਹਦੀ। ਤੇ ਹੁਣ ਮਾਰਦੇ ਆ ਵੱਛੀ ਤੇ ਕੈਮਰਾ। ਆ ਇਹਦੇ ਕੀ ਮਣਕੇ ਜਿਹੇ ਕੀ ਆ?
ਇਹਦੇ ਬਾਈ ਮੌਕੇ ਨੇਗੇ, ਹੁਣ ਤਾਂ ਝੜਨ ਲੱਗ ਗਏ।
ਠੀਕ ਆ ਗੱਲ।
ਹਾਂ, ਇਹਨੂੰ ਹੋਮੋਪੈਥਿਕ ਦਵਾਈ ਚੱਲ ਰਹੀ ਹੈ, ਬਸ ਪੰਜ ਚਾਰ ਕੀ ਰਹਿ ਗਏ, ਪੰਜ ਚਾਰ ਕੀ ਰਹਿ ਗਏ ਬਾਈ ਬਸ।
ਠੀਕ ਆ, ਤਕਰੀਬਨ ਝੜ ਗਏ ਸਾਰੇ ਹਨਾ। ਠੀਕ ਆ ਗੱਲ। ਆ ਲੈ ਲਿਆ ਲਿਆ ਉਰਲੇ ਬੰਨੇ ਲਿਆ। ਇਹਦੀ ਉਮਰ ਕਿੰਨੀ ਕੁ ਹੈ
ਇਹਦੀ ਬਾਈ 10 ਮਹੀਨੇ।
ਕੁੱਲ?
ਹਾਂ ਬਾਈ, ਹਾਂ ਬਾਈ, ਥਣ ਸਿੰਗਲ ਚਾਰ ਨਾ, ਕੋਈ ਪੰਜਵਾਂ ਥਣ ਨਹੀਂ ਹੈਗਾ ਜਮਾ ਨਹੀਂ ਬਾਈ, ਤਸੱਲੀ ਹੋਊਗੀ ਇਸ ਚੀਜ਼ ਦੀ।
ਥਣ ਸਿੰਗਲ ਚਾਰ ਨੇ ਇਹਦੇ, ਫਾਲਤੂ ਤਾਂ ਨਹੀਂ ਕੋਈ ਖੋਟ ਛਾਂਕ ਕੋਈ ਕਹਿ ਦੇ ਪੰਜਵਾਂ ਛੇਵਾਂ। ਠੀਕ ਆ ਗੱਲ। ਆ ਜਾ ਲਿਆ ਉਰਲੇ ਬੰਨੇ। ਉਦਾਂ ਕਹਿ ਲਈਏ ਮਾਰਕਿੰਗ ਪ੍ਰੋਪਰ ਜੀ ਰੱਖਦੀ ਆ ਹਨਾ।
ਐ ਲਾ ਲਾ ਵੱਛੀ ਤਾਂ ਬਾਈ ਇੱਕ ਗੱਟਾ ਫੀਡ ਦਾ ਭਾਲਦੀ ਹੈ, ਵੱਛੀ ਤਿਆਰ ਹੈ।
ਠੀਕ ਆ ਗੱਲ।
ਹਾਂ, ਠੰਡੀ ਸੀਲ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਆ ਜਾ ਲਿਆ ਉਰਲੇ ਬੰਨੇ। ਥਣ ਬਾਈ ਕਹਿੰਦਾ ਸਿੰਗਲ ਚਾਰ ਰਹਿਣਗੇ। ਇਹ ਆ ਗਈ ਸੱਜਣੋ HF ਦੇ ਵਿੱਚ। ਕਈ ਭਰਾ ਕਹਿੰਦੇ HF ਦੀ ਵੱਛੀ ਲੈਣੀ ਆ। ਤੇ ਨਾਲ ਆ ਗਈਆਂ ਬਾਈ ਕੋਲ ਤਕਰੀਬਨ ਤਕਰੀਬਨ 5 ਕੱਟੀਆਂ, ਛੇਵਾਂ ਆ ਗਿਆ ਕੱਟਾ ਤੇ ਸੱਤਵੀਂ ਆ ਗਈ ਇਹ ਵੱਛੀ। ਤੇ ਧਿਆਨ ਇਹਦੇ ਜਮੀ ਜਾਇਜ਼ ਪੈਸੇ ਕਿੰਨੇ, ਜਮੀ
ਇਹਦਾ ਬਾਈ 15,000 ਰੁਪਏ ਲੈ ਲਾਂਗੇ ਜਮਾ ਜਾਇਜ਼।
ਜਮੀ ਜੇਬ 'ਚ ਪਾਉਣ ਵਾਲਾ ਕੰਮ।
ਹਾਂ, ਐ ਲਾ ਲਾ ਬਾਈ, ਇਹ ਇੱਕ ਮਹੀਨਾ ਸਾਂਭ ਕੇ AI ਦੇ ਕਾਬਲ ਹੈ, ਟੀਕਾ ਭਰਾਉਣ ਦੇ ਕਾਬਲ ਹੈ।
ਠੀਕ ਹੈ,
15,000 ਚ ਤੂੰ ਐ ਲਾ ਲਾ ਵੱਛੀ 10 ਮਹੀਨੇ 70,000 ਦੀ ਵੱਛੀ ਤਿਆਰ ਹੋ ਜੂ।
ਠੀਕ ਹੈ ਗੱਲ।
ਹਾਂ,
ਹਾਂ, ਇਹ ਬਾਈ ਕਹਿੰਦਾ ਸਿਰਫ ਤੇ ਸਿਰਫ ਵੱਛੀ 15 ਦੀ ਦੇ ਦਾਂਗੇ। ਨੰਬਰ ਬੋਲ ਦਿਓ ਜੀ।
97815 64412, ਪਿੰਡ ਰਾਮਗੜ੍ਹ ਜਵੰਦਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ।
ਹਾਂਜੀ, 97815 64412 ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ।
12।
ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।